ਰਾਣਾ ਗੁਰਜੀਤ ਜੀ ਨੇ ਤੁਹਾਡੇ ਕੋਲ ਸਟੇਟਮੈਂਟ ਦਿੱਤੀ ਹੈ, ਉਹ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੀਨੀਅਰ ਸਿਟੀਜ਼ਨ ਨੇ, ਉਹਨਾਂ ਬਾਰੇ ਮੈਂ ਇੱਥੇ ਕੋਈ ਟਿੱਪਣਾ ਟਿੱਪਣੀ ਨਹੀਂ ਕਰੂੰਗਾ, ਜਿੱਥੇ ਲੋੜ ਹੋਈ ਉੱਥੇ ਕਰਾਂਗਾ।
ਜਿਹੜੀ ਅ, ਪੰਜਾਬ ਦੇ ਵਿੱਚ ਕਾਂਗਰਸ 'ਚ ਆਪਸ 'ਚ ਫੁੱਟ ਸੀ, ਉਹ ਖਤਮ ਹੋ ਗਈ ਕਿ?
ਦੇਖੋ, ਗੱਲ ਇਹ ਹੈ, ਜਿਹੜੀ ਫੁੱਟ ਫੱਟ ਤੋਂ ਕਹੀਂ ਨਹੀਂ ਹੈ। ਆ ਥੋੜਾ ਮੋਟਾ ਤਾਂ ਤੁਸੀਂ ਆ ਕੈਮਰਾ ਲਾਉਣ ਪਿੱਛੇ ਵੀ ਉਲਝ ਜਾਂਦੇ ਵੀ ਮੇਰਾ ਪਹਿਲਾਂ ਲੱਗੇ, ਮੇਰਾ ਲੱਗੇ। ਇਹ ਤਾਂ ਹਰ ਪਰਿਵਾਰ ਦੇ ਵਿੱਚ ਮਾੜਾ ਮੋਟਾ ਚੱਲਦਾ ਰਹਿੰਦਾ, ਲੇਕਿਨ ਵੱਡੇ ਸਤਰ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਲੜਾਈ ਨਹੀਂ ਹੈ। ਔਰ ਜਿੱਥੇ ਕਿਤੇ ਮਾੜੀ ਮੋਟੀ ਹੁੰਦੀ ਹੈ ਪਰਿਵਾਰਾਂ ਦੇ ਵਿੱਚ, ਉਹ ਬੈਠ ਕੇ ਪਰਿਵਾਰ ਦੇ ਅੰਦਰ ਬੈਠ ਕੇ ਗੱਲਬਾਤ ਕਰ ਲਈ।
ਰਾਜਾ ਸਾਹਿਬ, ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਸਿੱਧੂ ਸਾਹਿਬ ਐਕਟਿਵ ਹੋ ਗਏ ਨੇ।
ਹਾਂਜੀ।
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਯਾਰ, ਮੈਨੂੰ ਸਿੱਧੂ ਸਾਹਿਬ ਦਾ ਮੇਰਾ ਸੰਪਰਕ ਨਹੀਂ ਹੋਇਆ। ਸਾਨੂੰ ਤਾਂ ਹਰ ਵਿਅਕਤੀ ਦੀ ਲੋੜ ਹੈ ਐਕਟਿਵ ਹੋਵੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵੇ।
ਨਹੀਂ, ਐਕਟਿਵਲੀ ਹੈਗੇ ਜਾਂ?
ਕਿਉਂ ਨਾ ਕਰਾਂਗੇ ਜੀ, ਮੈਂ ਕਿਉਂ ਨਾ ਕਰਾਂਗਾ? ਕਾਂਗਰਸ ਦੇ ਹਰ ਵਿਅਕਤੀ ਨੂੰ ਸੰਪਰਕ ਕਰਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਣ ਦੀ ਸੰਭਾਵਨਾ?
ਆ ਆ ਹੱਥ ਜੋੜੇ ਸਾਡੇ ਬਾਬਾ, ਤੁਹਾਨੂੰ ਪਤਾ ਹੈ ਜਿਹੜੀ ਗੱਲ, ਉਹ ਸਵਾਲ ਕਿਉਂ ਪੁੱਛਦੇ ਹੋ? ਸਾਡਾ ਕੋਈ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਆਮ ਆਦਮੀ ਪਾਰਟੀ।
ਅੱਛਾ, ਦਿੱਲੀ ਦੇ ਵਿੱਚ ਕੀ ਕਾਰਨ ਰਿਹਾ ਕਿ ਕੋਈ ਵੀ ਸੀਟ ਨਹੀਂ ਆਈ?
ਦੇਖੋ ਜੀ, ਪਰਸੈਂਟੇਜ ਸਾਡੀ ਵਧੀ। ਅਲਟੀਮੇਟਲੀ ਕੀ ਹੁੰਦਾ ਕਿ ਜਿੱਤਣ ਵਾਲੀ ਤਰਫ ਲੋਕ ਝੁਕ ਜਾਂਦੇ ਨੇ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਬੀਜੇਪੀ ਜਾ ਰਹੀ ਹੈ ਤੇ ਜਿਹੜਾ ਸਾਡਾ ਵੋਟਰ ਵੀ ਉਹ ਟਿਲਟ ਹੋ ਜਾਂਦਾ, ਕਿਉਂਕਿ ਲੋਕ ਹਵਾ ਦਾ ਰੁਖ ਵੇਖਦੇ ਨੇ। ਲੋਕ ਚਾਹੁੰਦੇ ਨੇ ਕਾਂਗਰਸ ਆਵੇ, ਲੇਕਿਨ ਕਿਤੇ ਨਾ ਕਿਤੇ ਹਜੇ ਕਿਉਂਕਿ ਦੋ ਤਿੰਨ ਵਾਰੀ ਵੱਡੀ ਸਾਡੀ ਹਾਰ ਹੋਈ, ਉਹਨਾਂ ਨੂੰ ਅਜੇ ਇਹ ਜਾਪਦਾ ਨਹੀਂ ਸੀ ਵੀ ਅਸੀਂ ਚੰਗਾ ਮੁਕਾਬਲਾ ਦੇ ਪਾ ਰਹੇ। ਇਸ ਕਰਕੇ ਜਿਹੜਾ ਸਾਡਾ ਵੋਟਰ ਹੁੰਦਾ, ਮਿਨੋਰਿਟੀ ਵਾਲਾ, ਗਰੀਬ, ਆਮ ਦੁਕਾਨਦਾਰ, ਵਪਾਰੀ, ਉਹ ਕਿਤੇ ਨਾ ਕਿਤੇ ਇੱਧਰ ਉੱਧਰ ਹੋ ਗਿਆ ਜੀ।
ਤੁਸੀਂ ਮੀਟਿੰਗ 'ਚ ਕਿਹਾ ਕਿ ਡਿਸਪਲਿਨ ਦੀ ਲੋੜ ਹੈ, ਡਿਸਪਲਿਨ ਸੀਗਾ ਆਪ 'ਚ ਤਾਂ ਬਾਨਵੇਂ ਸੀਟਾਂ ਲੈ ਕੇ, ਲੱਗਦਾ ਕਿ ਕਾਂਗਰਸ ਡਿਸਪਲਿਨ ਚਲਾ ਗਿਆ ਸੀਗਾ?
ਰਾਜਾ ਸਾਹਿਬ, ਇੱਕ ਚੀਜ਼
ਦੇਖੋ, ਡਿਸਪਲਿਨ ਦੇ ਨਾਲ ਸਰਕਾਰ ਦੀ ਐਂਟੀ ਇਨਕੰਬੈਂਸੀ ਵੀ ਸੀ, ਇਨਡਿਸਪਲਿਨ ਤਾਂ ਸੀਗਾ ਹੀ ਸੀਗਾ। ਤੁਸੀਂ ਵੇਖੋ, ਸੋਸ਼ਲ ਇੰਜੀਨੀਅਰਿੰਗ ਦੇ ਹਰ ਵਿਅਕਤੀ ਸੀਗਾ, ਇੱਕ ਦਲਿਤ ਸਨ, ਇੱਕ ਹਿੰਦੂ ਚਿਹਰਾ ਸਨ ਜਾਖੜ, ਇੱਕ ਜੱਟ ਚਿਹਰਾ ਸਨ ਸਿੱਧੂ ਸਾਹਿਬ। ਲੇਕਿਨ ਮੇਰਾ ਲੱਗਦਾ ਕਿ ਜਿਹੜਾ ਇਲੈਕਸ਼ਨ ਦੇ ਸਮੇਂ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ, ਉਹ ਨਹੀਂ ਸੀ। ਇਧਰੋਂ ਕੋਈ ਬਿਆਨ ਹੋਰ ਸੀ, ਇਧਰੋਂ ਇਹ ਤਾਂ ਜੱਗ ਜ਼ਾਹਰ ਹੈ। ਇਨਡਿਸਪਲਿਨ ਪਾਰਟੀ 'ਚ ਸੀਗਾ, ਕੁਝ ਐਂਟੀ ਇਨਕੰਬੈਂਸੀ ਸੀ, ਐਂਟੀ ਇਨਕੰਬੈਂਸੀ ਸੀ, ਕੁਝ ਮਾੜੀਆਂ ਮੋਟੀਆਂ ਸਰਕਾਰ 'ਚ ਰਹਿੰਦੇ ਗਲਤੀਆਂ ਵੀ ਹੋ ਜਾਂਦੀਆਂ।
ਅੱਛਾ ਰਾਜਾ ਸਾਹਿਬ, ਪਿਛਲੀਆਂ ਚੋਣਾਂ ਦੇ ਵਿੱਚ ਤਿੰਨ ਕੋਣੀ ਮੁਕਾਬਲਾ ਹੁੰਦਾ ਹੁੰਦਾ ਸੀ, ਹੁਣ ਜਿਹੜੀਆਂ ਸਤਾਈ ਚ ਚੋਣਾਂ ਹੋਣੀਆਂ, ਪੰਜ ਕੋਣੀ ਮੁਕਾਬਲਾ ਹੋਣਾ, ਕਿਉਂਕਿ ਅਹ, ਅਕਾਲੀ ਦਲ ਵੀ ਹੈ, ਬੀਜੇਪੀ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਆ ਔਰ ਤੀਸ ਪੰਜਵਾਂ ਫਰੰਟ ਜਿਹੜਾ ਇੱਕ ਹੋਰ ਖੁੱਲਣ ਜਾ ਰਿਹਾ ਅਹ, ਅਕਾਲੀ ਦਲ।
ਜਿੰਨੇ ਕੋਨੀ ਹੋਊਗਾ ਉਨੇ ਕੋਨੀ ਸਾਨੂੰ ਮੁਕਾ ਫਾਇਦਾ ਹੋਣਾ। ਮੈਂ ਤੁਹਾਨੂੰ ਇੱਕ ਗੱਲ ਦੱਸੀ, ਬਾਬਾ ਜੀ ਕਿਰਪਾ ਕਰਨਗੇ। ਹੁਣ ਨਾਲੇ ਕਿੰਨੇ ਕੋਨੀ ਹੋ ਜੇ, ਲੋਕਾਂ ਨੇ ਮਨ ਬਣਾ ਲਿਆ। ਐਕਚੁਅਲੀ ਲੋਕਾਂ ਨੇ ਭੁਲੇਖੇ ਸਰਕਾਰ ਬਣਾਈ ਬਦਲਾਵ ਦੀ ਵੀ ਇਹ ਕਾਂਗਰਸ ਤੇ ਅਕਾਲੀਆਂ ਨਾਲ ਕੋਈ ਵੱਖਰੀ ਗੱਲ ਕਰਨਗੇ।
ਸਤਾਈ ਚ ਸਤਾਈ ਚ ਝੰਡਾ ਗੱਡੇ।
ਹੁਣ ਲੋਕ ਯਾਰ, ਇਹ ਤਾਂ ਪਾਰਲੀਮੈਂਟ ਦੇ ਨਤੀਜਿਆਂ ਨੇ ਔਰ ਜਿਹੜੀਆਂ ਸ਼ਹਿਰੀ ਸੀਗੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਤੈਅ ਕਰਤਾ। ਹੁਣ ਲੋਕਾਂ ਨੇ ਮਨ ਬਣਾਤਾ ਵੀ ਇਹਨਾਂ ਸਾਰਿਆਂ ਨਾਲੋਂ, ਬੇਸ਼ੱਕ ਸਾਡੇ 'ਚ ਕੋਈ ਕਮੀਆਂ ਹੈਗੀਆਂ ਥੋੜੀਆਂ ਮੋਟੀਆਂ, ਲੇਕਿਨ ਇਹਨਾਂ ਸਾਰਿਆਂ ਨੂੰ ਜੇ ਕੋਈ ਚੰਗਾ ਰਾਜ ਦੇ ਸਕਦੀ ਹੈ ਤਾਂ ਕਾਂਗਰਸ ਪਾਰਟੀ ਦੀ ਸੀ। ਅੱਜ ਸਾਹਿਬ ਨੇ, ਦਲਵੀ ਸਾਹਿਬ ਨੇ ਪੂਰੇ ਪੰਜਾਬ ਦੇ ਭਰ ਵਿੱਚ ਜ਼ਿਲ੍ਹਾ ਸਤਰ ਤੇ ਜਾ ਕੇ ਅਸੀਂ ਰਿਵਿਊ ਮੀਟਿੰਗਸ ਲੈ ਰਹੇ ਹਾਂ, ਜਿਹਦੇ ਵਿੱਚ ਜਿੱਥੇ ਜਿੱਥੇ ਕਮੀਆਂ, ਸਾਡੇ ਸੰਗਠਨ 'ਚ ਕਮੀਆਂ, ਚਾਹੇ ਬਲਾਕ 'ਚ ਕਮੀਆਂ, ਕਈ ਥਾਵਾਂ ਤੇ ਬਲਾਕ ਪ੍ਰਧਾਨ ਨਹੀਂ, ਕਈ ਥਾਂ ਤੇ ਕਮੇਟੀ ਨਹੀਂ ਹੈ, ਚਾਹੇ ਮੰਡਲ ਹੈ, ਚਾਹੇ ਬੀਐਲਏ ਹੈ ਜਾਂ ਬੂਥ ਤੇ ਹੈ, ਉਹ ਹੌਲੀ ਹੌਲੀ ਸੰਗਠਨ ਨੂੰ ਕੰਪਲੀਟ ਕਰਨ ਦੀ ਜਿਹੜੀ ਇਹ ਸਿਸਟਮ ਹੈ ਉਹ ਸ਼ੁਰੂ ਹੋਇਆ।
ਠੀਕ ਹੈ।
ਵੈਸੇ ਤਾਂ ਕੰਪਲੀਟ ਹੈ, ਪਰ ਕਈ ਥਾਵਾਂ ਤੇ ਕਮਜ਼ੋਰੀਆਂ ਹੈਗੀਆਂ। ਸੋ ਉਹਦੇ ਵਾਸਤੇ ਰਿਵਿਊ ਮੀਟਿੰਗਸ ਹੈ, ਟਾਸਕ ਦਿੱਤਾ ਗਿਆ ਹੈ। ਅੱਜ ਤੋਂ ਬਾਅਦ ਪਰਫਾਰਮੈਂਸ ਮੈਜ਼ਰਮੈਂਟ ਹੋਏਗਾ, ਪੰਦਰਾਂ ਦਿਨ ਦਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਏਗਾ। ਇਵਨ ਬਤੌਰ ਪੰਜਾਬ ਦੇ ਪ੍ਰਧਾਨ ਮੈਨੂੰ ਵੀ ਆਪਣਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਊਗਾ ਕਿ ਮੈਂ ਕਿੱਥੇ ਜਾ ਰਿਹਾ। ਸੋ ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਤੇ ਇਸੇ ਤਰ੍ਹਾਂ ਬਲਾਕ ਤੇ ਉਸ ਤੋਂ ਬਾਅਦ ਮੰਡਲ। ਸੋ ਅੱਜ ਡਲਵੀ ਸਾਹਿਬ ਸਪੈਸ਼ਲ ਤੌਰ ਤੇ ਅੱਜ ਮੀਟਿੰਗ ਲੈਣ ਆਏ ਸੀ ਜਲੰਧਰ, ਕਾਫੀ ਜ਼ਿਲ੍ਹਿਆਂ 'ਚ ਉਹਨਾਂ ਦਾ ਦੌਰਾ ਹੋਇਆ। ਸੋ ਇਸ ਕਰਕੇ ਅੱਜ ਜਲੰਧਰ 'ਚ ਰਿਵਿਊ ਮੀਟਿੰਗ ਕੀਤੀ।
ਵੜਿੰਗ ਸਾਹਿਬ, ਤੁਸੀਂ ਇੱਕ ਇੱਕ ਯੂਥ ਮੀਟਿੰਗ ਨਾਲ ਅ, ਗੱਲਬਾਤ ਕੀਤੀ, ਉਸ ਦੌਰਾਨ ਤੁਸੀਂ ਕਿਹਾ ਕਿ ਸੱਠ ਸੱਤਰ ਸੀਟਾਂ ਤੇ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ।
ਬੜੇ ਕਾਮਯਾਬ ਰਹੇ।
ਹੰਡਰਡ ਪਰਸੈਂਟ ਜੀ, ਰਾਹੁਲ ਗਾਂਧੀ ਜੀ ਦੀ ਇੱਛਾ ਹੈ, ਖਰਗੇ ਸਾਹਿਬ ਦੀ ਇੱਛਾ ਹੈ ਕਿ ਹਰ ਜਗ੍ਹਾ ਤੇ ਈਵਨ ਸੀ ਡਬਲਯੂ ਸੀ ਦੇ ਵਿੱਚ ਵੀ ਤੁਸੀਂ ਪੰਜਾਹ ਪਰਸੈਂਟ ਨਵੇਂ ਲੋਕਾਂ ਨੂੰ, ਯੰਗਸਟਰ ਨੂੰ ਅੰਡਰ ਪੰਜਾਹ ਮੌਕਾ ਦਿਓ। ਮੈਂ ਕਹਿ ਰਿਹਾ ਕਿ ਹੰਡਰਡ ਪਰਸੈਂਟ ਪਰਮਾਤਮਾ ਉਹ ਦਿਨ ਲਿਆਵੇ, ਉਹ ਤਾਕਤ ਬਖਸ਼ੇ। ਬਿਲਕੁਲ ਅਸੀਂ ਅੱਧੀਆਂ ਸੀਟਾਂ, ਪੰਜਾਹ ਤੋਂ ਸੱਠ ਸੀਟਾਂ ਅਸੀਂ ਚਾਹੁੰਦੇ ਹਾਂ ਕਿ ਨਵੇਂ ਚਿਹਰੇ ਜਿਹੜੇ ਨਵੇਂ ਤਰਜਮਾਨੀ ਕਰਨ, ਜਿਹੜੇ ਫਸਟ ਟਾਈਮਰ ਹੋਣ।
ਕਾਂਗਰਸ ਦੇ ਪੰਜਾਬ ਪ੍ਰਧਾਨ ਦੇ ਬਦਲਣ ਦੀ ਗੱਲ ਚੱਲ- ਚਰਚਾ ਚੱਲ ਰਹੀ ਹੈ ਕਿ
ਵੜਿੰਗ ਸਾਹਿਬ, ਤੁਸੀਂ ਬੜੇ ਕਾਮਯਾਬ ਰਹੇ ਹੋ, ਤੁਸੀਂ ਤੁਸੀਂ ਬੜੇ ਤੁਸੀਂ ਬੜੇ
ਚਰਚਾ ਥੋੜੀ ਹੁੰਦੀ ਹੈ, ਕਿਸੇ ਵੇਲੇ ਵੀ ਕੁਛ ਕਿਸੇ ਨੂੰ ਵੀ ਬਦਲਿਆ ਜਾ ਸਕਦਾ ਹੈ, ਇਹ ਕੋਈ ਪੱਕੀ ਸੀਟ ਨਹੀਂ ਹੈ ਕਿਸੇ ਨੂੰ।
ਵੜਿੰਗ ਸਾਹਿਬ, ਤੁਸੀਂ ਬੜੇ ਕਾਮਯਾਬ ਪ੍ਰਧਾਨ ਰਹੇ ਹੋ, ਤੁਸੀਂ ਬੜੇ ਕਾਮਯਾਬ ਪ੍ਰਧਾਨ ਰਹੇ ਹੋ। ਸੱਤ ਸੀਟਾਂ ਪਾਰਲੀਮੈਂਟ ਜਿਤਾਈਆਂ, ਕਾਰਪੋਰੇਸ਼ਨ ਜਿਤਾਈ, ਮਿਊਨਿਸਪਲ ਕਮੇਟੀਆਂ ਜਿਹੜੀਆਂ ਪੰਚਾਇਤਾਂ ਜਿਤਾਈਆਂ ਨੇ। ਇਹਦੇ ਬਾਵਜੂਦ ਵੀ ਜਿਹੜਾ ਹੈਗਾ ਜਿਹੜੇ ਰਾ- ਜਿਹੜੇ ਰਾਜਾ ਜਿਹੜੇ ਗੁਰਜੀਤ ਰਾਣਾ ਗੁਰਜੀਤ ਜੀ ਨੇ ਤੁਹਾਡੇ ਕੋਲ ਸਟੇਟਮੈਂਟ ਦਿੱਤੀ ਹੈ, ਉਹ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਮੀ ਕਿੱਥੇ ਰਹਿੰਦੀ ਹੈ, ਕਿਉਂ?
ਸੀਨੀਅਰ ਸਿਟੀਜ਼ਨ ਨੇ, ਉਹਨਾਂ ਬਾਰੇ ਮੈਂ ਇੱਥੇ ਕੋਈ ਟਿੱਪਣਾ ਟਿੱਪਣੀ ਨਹੀਂ ਕਰੂੰਗਾ, ਜਿੱਥੇ ਲੋੜ ਹੋਈ ਉੱਥੇ ਕਰਾਂਗਾ।
ਜਿਹੜੀ ਅ, ਪੰਜਾਬ ਦੇ ਵਿੱਚ ਕਾਂਗਰਸ 'ਚ ਆਪਸ 'ਚ ਫੁੱਟ ਸੀ, ਉਹ ਖਤਮ ਹੋ ਗਈ ਕਿ?
ਦੇਖੋ, ਗੱਲ ਇਹ ਹੈ ਜਿਹੜੀ ਫੁੱਟ ਫੱਟ ਤੋਂ ਕਹੀਂ ਨਹੀਂ ਹੈ। ਆ ਥੋੜਾ ਮੋਟਾ ਤਾਂ ਤੁਸੀਂ ਆ ਕੈਮਰਾ ਲਾਉਣ ਪਿੱਛੇ ਵੀ ਉਲਝ ਜਾਂਦੇ ਵੀ ਮੇਰਾ ਪਹਿਲਾਂ ਲੱਗੇ, ਮੇਰਾ ਲੱਗੇ। ਇਹ ਤਾਂ ਹਰ ਪਰਿਵਾਰ ਦੇ ਵਿੱਚ ਮਾੜਾ ਮੋਟਾ ਚੱਲਦਾ ਰਹਿੰਦਾ, ਲੇਕਿਨ ਵੱਡੇ ਸਤਰ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਲੜਾਈ ਨਹੀਂ ਹੈ। ਔਰ ਜਿੱਥੇ ਕਿਤੇ ਮਾੜੀ ਮੋਟੀ ਹੁੰਦੀ ਹੈ ਪਰਿਵਾਰਾਂ ਦੇ ਵਿੱਚ, ਉਹ ਬੈਠ ਕੇ ਪਰਿਵਾਰ ਦੇ ਅੰਦਰ ਬੈਠ ਕੇ ਗੱਲਬਾਤ ਕਰ ਲਈਦਾ।
ਰਾਜਾ ਸਾਹਿਬ, ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਸਿੱਧੂ ਸਾਹਿਬ ਐਕਟਿਵ ਹੋ ਗਏ ਨੇ।
ਹਾਂਜੀ
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਯਾਰ, ਮੈਨੂੰ ਸਿੱਧੂ ਸਾਹਿਬ ਦਾ ਮੇਰਾ ਸੰਪਰਕ ਨਹੀਂ ਹੋਇਆ। ਸਾਨੂੰ ਤਾਂ ਹਰ ਵਿਅਕਤੀ ਦੀ ਲੋੜ ਹੈ ਐਕਟਿਵ ਹੋਵੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵੇ।
ਨਹੀਂ ਐਕਟਿਵਲੀ ਹੈਗੇ ਜਾਂ?
ਤੁਸੀਂ ਸੰਪਰਕ ਕਰੋਗੇ?
ਕਿਉਂ ਨਾ ਕਰਾਂਗੇ ਜੀ, ਮੈਂ ਕਿਉਂ ਨਾ ਕਰਾਂਗਾ, ਕਾਂਗਰਸ ਦੇ ਹਰ ਵਿਅਕਤੀ ਨੂੰ ਸੰਪਰਕ ਕਰਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਣ ਦੀ ਸੰਭਾਵਨਾ?
ਆ ਆ ਹੱਥ ਜੋੜੇ ਸਾਡੇ ਬਾਬਾ, ਤੁਹਾਨੂੰ ਪਤਾ ਹੈ ਜਿਹੜੀ ਗੱਲ, ਉਹ ਸਵਾਲ ਕਿਉਂ ਪੁੱਛਦੇ ਹੋ?